ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ ਤੇ ਉਮੀਦ ਕਰਦਾ ਬਾਈ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਭਾਰਤ ਦਾ ਆਖਰੀ ਪਿੰਡ ਹਿੰਦੂ ਮਲਕੋਟ। ਜੇ ਇੱਥੋਂ ਗੱਲ ਕਰੀਏ ਜਿਹੜੀ ਕਿ ਪਾਕਿਸਤਾਨ ਦੀ ਜਿਹੜੀ ਸਰਹੱਦ ਆ ਗਈ, ਉਹ ਜਮਾਂ ਥੋੜੀ ਦੂਰੀ ਤੇ ਆ। ਤੇ ਅੱਜ ਆਪਾਂ ਉਹ ਤੁਹਾਨੂੰ ਪਿੰਡ ਦੇ ਵਿੱਚ ਤੁਹਾਨੂੰ ਸਾਰਾ ਇਤਿਹਾਸ ਦਿਖਾਉਂਦੇ ਆ ਵੀ ਕੀ ਇਹ ਪਿੰਡ ਦਾ ਇਤਿਹਾਸ ਆ। ਤੇ ਬਾਕੀ ਇੱਥੇ ਹੋਰ ਵੀ ਜਿਹੜੀਆਂ ਪੁਰਾਣੀਆਂ ਥਾਵਾਂ ਨੇ, ਆਪਾਂ ਤੁਹਾਨੂੰ ਸਾਰੀਆਂ ਦਿਖਾਉਂਦੇ ਆ ਵੀ ਇੱਥੋਂ ਕਿਵੇਂ ਟ੍ਰੇਨਾਂ ਚੱਲਦੀਆਂ ਸੀਗੀਆਂ ਤੇ ਕਿਵੇਂ ਪਾਕਿਸਤਾਨ ਦੇ ਵਿੱਚ ਪਹਿਲਾਂ ਮਾਲ ਸਪਲਾਈ ਹੁੰਦਾ ਸੀਗਾ, ਤੇ ਉਹ ਆਪਾਂ ਤੁਹਾਨੂੰ ਸਾਰਾ ਸਾਰੀ ਜਾਣਕਾਰੀ ਦੇਵਾਂਗੇ। ਤੇ ਅੱਜ ਵਾਲਾ ਬਲੌਗ ਆਪਣਾ ਬਹੁਤ ਸੋਹਣਾ ਹੋਣ ਵਾਲਾ, ਤੇ ਆਜੋ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਹਿੰਦੂ ਮਲਕੋਟ। ਤੇ ਬਾਕੀ ਬਈ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਕਿ ਹਿੰਦੂ ਮਲਕੋਟ ਦਾ ਜਿਹੜਾ ਰੇਲਵੇ ਸਟੇਸ਼ਨ ਹੈਗਾ, ਇਹ ਮੰਨ ਲਓ ਨਵਾਂ ਗਾ, ਜਿਹੜਾ ਜਿੱਥੋਂ ਪਹਿਲਾਂ ਟ੍ਰੇਨਾਂ ਜਾਂਦੀਆਂ ਸੀਗੀਆਂ ਪਾਕਿਸਤਾਨ ਨੂੰ, ਤੇ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ ਜਿਹੜਾ ਪੁਰਾਣਾ ਰੇਲਵੇ ਸਟੇਸ਼ਨ ਸੀ। ਤੇ ਇਹ ਹਿੰਦੂ ਮਲਕੋਟ ਦਾ ਜਿਹੜਾ ਨਵਾਂ ਰੇਲਵੇ ਸਟੇਸ਼ਨ। ਬਾਕੀ ਜੇ ਆਪਾਂ ਗੱਲ ਕਰੀਏ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਸੀਮਾ ਗੀ, ਇੱਥੋਂ ਦੂਰੀ ਇੱਕ ਕਿਲੋਮੀਟਰ ਆ। ਆਪਾਂ ਹੁਣ ਜਮਾਂ ਮੰਨ ਲਓ ਵੀ ਜਿਹੜਾ ਭਾਰਤ ਦਾ ਆਖਰੀ ਪਿੰਡ ਆ ਉੱਥੇ ਆ, ਤੇ ਜਮਾਂ ਬਾਰਡਰ ਦੇ ਕੋਲ ਆ ਪਾਕਿਸਤਾਨ ਦੇ। ਤੇ ਤੇ ਬਾਕੀ ਜਿਹੜਾ ਹਿੰਦੂ ਮਲਕੋਟ ਦਾ ਇਹ ਸਾਰਾ ਇਤਿਹਾਸ ਆ, ਇਹ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਸਾਰਾ ਪੜ੍ਹ ਸਕਦੇ ਹੋ। ਤੇ ਇਹ ਇਧਰਲੀ ਸਾਈਡ ਵੀ ਆ ਸਾਰਾ ਇਤਿਹਾਸ ਇਹਦੇ ਵਿੱਚ ਲਿਖਿਆ ਹੋਇਆ ਸਾਰਾ ਵੀ ਕਦੋਂ ਕਿਵੇਂ ਟ੍ਰੇਨਾਂ ਚੱਲਦੀਆਂ ਸੀਗੀਆਂ, ਵੀ ਕਿੱਥੋਂ ਤੱਕ ਜਿਹੜਾ ਮਾਲ ਸੀਗਾ ਮੰਨ ਲਓ ਪਹਿਲਾਂ ਇੱਥੋਂ ਹਿੰਦੂ ਮਲਕੋਟ ਤੋਂ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਜਾਂਦਾ ਸੀਗਾ, ਉਹ ਸਾਰਾ ਟ੍ਰੇਨਾਂ ਬਾਰੇ, ਹਰੇਕ ਚੀਜ਼ ਬਾਰੇ, ਪਿੰਡ ਦੇ ਇਤਿਹਾਸ ਬਾਰੇ ਇੱਥੇ ਦੱਸਿਆ ਹੋਇਆ ਹੈਗਾ। ਤੇ ਲਓ ਜੀ ਬਈ, ਹੁਣ ਆਪਾਂ ਪਹੁੰਚ ਚੁੱਕੇ ਆ ਹਿੰਦੂ ਮਲਕੋਟ ਦੇ ਜਿਹੜਾ ਕਿ ਪੰਚਾਇਤ ਘਰ ਆ, ਤੇ ਬਾਕੀ ਬਾਈ ਸੰਦੀਪ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੁਹਾਡੀ। ਕੀ ਹਾਲ ਆ ਬਾਈ?
ਬਾਈ ਵਧੀਆ, ਸਤਿ ਸ੍ਰੀ ਅਕਾਲ।
ਠੀਕ ਆ, ਹੋ ਠੀਕ ਆ?
ਬਹੁਤ ਵਧੀਆ, ਆਪਣੇ ਸੁਣਾਓ ਬਾਈ, ਠੀਕ ਠਾਕ?
ਠੀਕ ਠੀਕ ਠਾਕ, ਵਧੀਆ।
ਬਹੁਤ ਵਧੀਆ ਬਾਈ। ਹਾਂਜੀ, ਧੰਨਵਾਦ ਪਹਿਲਾਂ ਬਾਈ ਸਾਡੇ ਪਿੰਡ ਤੁਸੀਂ ਆਏ, ਤੁਹਾਡਾ ਬਹੁਤ ਦਿਲੋਂ ਦਿਲੋਂ ਮਾਣ।
ਠੀਕ ਹੈ ਜੀ, ਠੀਕ, ਧੰਨਵਾਦ।
ਹਾਂਜੀ
ਤੇ ਬਾਕੀ ਮੈਨੂੰ ਦਿਓ ਤੁਹਾਡੇ ਪਿੰਡ ਬਾਰੇ ਸਾਰੇ ਜਾਣਕਾਰੀ। ਮੰਨ ਲਓ ਇਹ ਜਿਹੜਾ ਕਿ ਭਾਰਤ ਦਾ ਆਪਾਂ ਕਹਿ ਸਕਦੇ ਹਾਂ ਵੀ ਆਖਰੀ ਆਖਰੀ ਪਿੰਡ ਆ, ਤੇ ਹਾਂ, ਤੇ ਆਪਾਂ ਸਾਹਮਣੇ ਇੱਥੇ ਬਾਰਡਰ ਵੀ ਦੇਖ ਸਕਦੇ ਹਾਂ ਕੋਲੇ ਪਾਕਿਸਤਾਨ ਦਾ।
ਹਾਂਜੀ ਹਾਂਜੀ ਆਖਰੀ ਪਿੰਡ, ਹਾਂਜੀ, ਆਖਰੀ ਪਿੰਡ ਆ ਜੀ ਹਿੰਦੂ ਮਲਕੋਟ। ਹਾਂਜੀ, ਮੈਂ ਤੁਹਾਨੂੰ ਦੱਸ ਦਿੰਦਾ, ਅੱਜ ਥੋੜੀ ਦੂਰ ਬਾਰਡਰ ਹੈ ਆਪਣਾ, ਠੀਕ ਹੈ।
ਠੀਕ ਹੈ, ਹਾਂ,
ਤੇ ਇੱਧਰ ਹੈਗਾ ਪਾ- ਪੰਜਾਬ ਦਾ ਬਾਰਡਰ ਆ, ਰਾਜਸਥਾਨ ਦਾ ਆ ਗਿਆ ਤੇ ਆ ਪਾਕਿਸਤਾਨ ਦਾ ਬਾਰਡਰ। ਤਿੰਨ ਬਾਰਡਰ ਆਪਾਂ ਲੱਗਦੇ ਆ, ਤਿੰਨ ਬਾਰਡਰ।
ਤਿੰਨ ਤਿੰਨ ਸਰਹੱਦਾਂ ਪੈਂਦੀਆਂ ਇੱਥੇ।
ਹਾਂਜੀ, ਤਿੰਨ, ਹਾਂਜੀ।
ਠੀਕ ਹੈ।
ਤੇ ਥੋੜਾ ਨਾ ਫੌਜੀਆਂ ਨੇ ਰੋਕ ਲਾਈ ਵੀ ਆ ਵੀ ਬਾਰਡਰ ਤੇ ਵੀਡੀਓ ਕਲਿੱਪ ਨਹੀਂ ਬਣਾਉਣ ਦਿੰਦੇਗੇ ਵੀ ਇਹ।
ਬਾਕੀ ਆ ਇਹ ਵੀ ਆਪਾਂ ਤੁਹਾਨੂੰ ਪਹਿਲਾਂ ਦੱਸ ਦੇਣਾ ਚਾਹੁੰਦੇ ਹਾਂ ਵੀ ਜਿਹੜੀ ਕਿ ਉੱਥੇ ਬਾਰਡਰ ਤੇ ਥੋੜੀ ਰੋਕ ਲੱਗੀ ਹੋਈ ਹੈਗੀ ਵੀਡੀਓ ਬਣਾਉਣ ਵਾਸਤੇ।
ਹਾਂ, ਹਾਂਜੀ ਹਾਂਜੀ, ਕੋਈ ਨਾ, ਸਿਗਰਟ ਲੀਕ ਹੁੰਦੇ ਨਾ ਸਾਰਾ।
ਹਾਂ ਹਾਂ, ਤੇ ਤਾਂ ਆਪਾਂ ਤੁਹਾਨੂੰ ਜਿਹੜਾ ਕਿ ਬਾਹਰੋਂ ਇੱਥੇ ਸਾਰਾ ਜਿਵੇਂ ਪੁਰਾਣੇ ਇੱਥੇ ਖੰਡਰ ਖੁੰਡਰ ਆ, ਉਹ ਵੀ ਆਪਾਂ ਤੁਹਾਨੂੰ ਸਾਰਾ, ਹਾਂ ਹਾਂ, ਉਹ ਸਾਰਾ।
ਹਾਂ, ਤੇ ਹਾਂਜੀ ਹਾਂਜੀ, ਸਭ ਕੁਝ ਤੁਹਾਨੂੰ ਵਿਖਾਵਾਂਗੇ ਬਾਈ, ਠੀਕ ਹੈ। ਆਪਣਾ ਪਿੰਡ ਦੇ ਵਿੱਚ ਜਿਵੇਂ ਮੰਨ ਲਾ ਪਹਿਲਾਂ ਨਗਰ ਪਰਿਸ਼ਦ ਸੀਗਾ, ਫਿਰ ਆਪਾਂ ਪੰਚਾਇਤ ਚ ਕਨਵਰਟ ਕੀਤਾ, ਆਪਾਂ ਉਹ ਵੀ ਤੁਹਾਨੂੰ ਦੱਸਾਂਗੇ।
ਠੀਕ ਹੈ, ਠੀਕ ਹੈ,
ਸਾਡੇ ਪਿੰਡ ਮਹਾਰਾਜਾ ਗੰਗਾ ਸਿੰਘ ਰਹਿੰਦੇ ਸੀਗੇ, ਉਹ ਵੀ ਦੱਸਾਂਗੇ। ਉਹਨਾਂ ਦਾ ਜਿਹੜਾ ਇੱਥੇ ਪਿਆ ਨਾ, ਮੰਨ ਲਾ ਜਿਵੇਂ ਜਿੱਥੇ ਰਹਿੰਦੇ ਸਹਿੰਦੇ ਸੀਗੇ, ਸਾਰਾ ਤੁਹਾਨੂੰ ਉਹ ਵੀ ਵਿਖਾਵਾਂਗੇ, ਠੀਕ ਹੈ ਜੀ। ਪਹਿਲਾਂ ਆਪਾਂ ਸ਼ੁਰੂ ਕਰਦੇ ਆਪਣੇ ਸਾਡੇ ਪਿੰਡ ਦੀ ਪੰਚਾਇਤ ਘਰ ਤੋਂ।
ਠੀਕ ਹੈ। ਇਹ ਪੰਚਾਇਤ ਘਰ ਆ ਗਿਆ।
ਹਾਂਜੀ ਹਾਂਜੀ, ਆ ਸਾਡੇ ਹਿੰਦੂ ਮਲਕੋਟ ਦਾ ਪੰਚਾਇਤ ਘਰ ਹੈ ਜੀ, ਆ ਜਾ, ਠੀਕ ਹੈ ਜੀ।
ਠੀਕ ਹੈ, ਠੀਕ ਹੈ,
ਇਹ ਹਿੰਦੂ ਮਲਕੋਟ ਦਾ ਪੰਚਾਇਤ ਭਵਨ ਆ ਸਾਡੇ। ਇਹ ਗੰਗਾਨਗਰ ਜ਼ਿਲ੍ਹੇ ਦਾ ਕੀ ਪਹਿਲਾਂ ਮਤਲਬ ਪੂਰੇ ਰਾਜਸਥਾਨ 'ਚ ਇਹਦੇ ਵਰਗਾ ਪੰਚਾਇਤ ਘਰ ਹੈ ਨਹੀਂ ਕਿਤੇ ਵੀ, ਠੀਕ ਹੈ।
ਠੀਕ ਹੈ।
ਤੁਸੀਂ ਵੇਖ ਲਓ, ਠੀਕ ਹੈ, ਬਹੁਤ ਸੋਹਣਾ ਬਣਿਆ ਨਾ।
ਬਾਕੀ ਹਾਂ, ਬਹੁਤ ਸੋਹਣਾ ਬਣਿਆ ਹੋਇਆ। ਹਾਂ ਹਾਂ,
ਤੇ ਇਹ ਸਾਡੇ ਕੀ ਕਹਿੰਦੇ ਆ ਸੈਕਟਰੀ ਸਾਹਿਬ ਰਾਮਧਨ ਲਿੰਬਾ ਤੇ ਸਾਡੇ ਸਰਪੰਚ ਅਨੁਪ੍ਰਿਆ ਜੀ ਦੀ ਦੇਣ ਆ ਸਾਨੂੰ ਇਹ, ਠੀਕ ਹੈ।
ਠੀਕ ਹੈ, ਬਹੁਤ ਸੋਹਣਾ ਬਣਿਆ, ਮੈਂ ਵੀ ਪਹਿਲੀ ਵਾਰ ਵੇਖਿਆ ਜਿਹੜਾ ਵੀ ਪੰਚਾਇਤ ਘਰ ਹੈ ਇਹਦਾ।
ਹਾਂਜੀ ਹਾਂਜੀ। ਆ ਹੁਣ ਕੁਛ ਚੱਲ ਪਹਿਲਾਂ ਸਾਡੇ ਸਰਪੰਚ ਜਗਵੀਰ ਸਿੰਘ ਨਿਓਲ ਤੇ ਕੀ ਨਾਮ ਦੇ ਆ, ਸਾਡੇ ਐਮਐਲਏ ਗੁਰਵੀਰ ਸਿੰਘ ਬਰਾੜ, ਉਹਨਾਂ ਦੀ ਦੇਖ ਰੇਖ ਦੇ ਵਿੱਚ ਆ ਆਏ ਸੀ ਹਰੀਬਾਬੂ ਬਾਗੜੇ ਆਪਣੇ ਰਾਜਪਾਲ।
ਠੀਕ ਠੀਕ ਹੈ।
ਠੀਕ ਹੈ, ਹਿੰਦੂ ਮਲਕੋਟ ਆਪਣੇ ਆਏ ਗਏ ਆ, ਇਹ ਆਪਣੇ ਰਾਜਪਾਲ ਆਏ।
ਠੀਕ ਠੀਕ ਹੈ।
ਠੀਕ ਹੈ ਜੀ।
ਠੀਕ ਹੈ, ਠੀਕ।
ਹਾਂਜੀ
ਤੇ ਬਾਕੀ ਇਹ ਨਾਲ ਹਸਪੀਟਲ ਆ ਗਿਆ ਹਿੰਦੂ ਮਲ।
ਹਾਂਜੀ ਹਾਂਜੀ। ਆਹ ਨਾਲ ਹਸਪੀਟਲ ਆ, ਹਸਪੀਟਲ ਆਹ ਆਪਣੇ ਸਾਹਮਣੇ ਸਕੂਲ ਆ ਗਿਆ, ਪਲੱਸ ਟੂ ਤੱਕ ਦਾ ਸਕੂਲ ਹੈ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਇਹ ਸਕੂਲ ਦੇ ਵਿੱਚ ਇੱਕ ਖਾਸੀਅਤ ਹੈ ਇਹ ਸਾਡੇ ਸਕੂਲ ਦੀ, ਇਹਦੇ ਸਟਾਫ ਬਹੁਤ ਵਧੀਆ ਬਈ।
ਹਾਂ, ਠੀਕ ਹੈ।
ਠੀਕ ਹੈ, ਸਾਡੇ ਮੈਡਮ ਪ੍ਰਿੰਸੀਪਲ ਮੈਡਮ ਤੇ ਜਿਹੜੇ ਟੀਚਰ ਹੈ ਸਾਡੇ ਇੱਥੇ, ਕਈ ਖਿਲਾੜੀ ਆਰਚਰੀ ਕਹਿੰਦੇ ਨਾ ਜਿਹਨੂੰ, ਇੱਥੋਂ ਜ਼ਿਆਦਾ ਬਣੇ ਹੋਏ ਆ ਉਹ ਆਰਚਰੀ ਦੇ ਖਿਲਾੜੀ ਇੱਥੋਂ ਜ਼ਿਆਦਾ।
ਠੀਕ ਹੈ।
ਪਿੱਛੇ ਗਰਾਊਂਡ ਆ, ਉਹ ਕੀ ਪਤਾ ਤਿਆਰੀ ਕਰਦੇ, ਤੁਹਾਨੂੰ ਉਹ ਵੀ ਵਿਖਾ ਦਿੰਦੇ ਆ।
ਹਾਂ, ਬਾਕੀ ਮੈਂ ਦੇਖਿਆ ਵੀ ਜਿਹੜਾ ਪਿੰਡ ਆ ਬਹੁਤ ਸੋਹਣਾ, ਜੀ ਵੀ ਬਹੁਤ ਲੱਗਦਾ ਇੱਥੇ।
ਹਾਂਜੀ ਹਾਂਜੀ
ਕਿਉਂ ਬਾਕੀ ਮੈਨੂੰ ਆਏ ਹੁੰਦਾ ਨਾ, ਜਿਹੜਾ ਮੈਂ ਦੇਖਦਾ ਗਾ ਮੈਨੂੰ ਉਹ ਪਿੰਡ ਘੈਂਟ ਲੱਗਦੇ ਜਿਹੜੇ ਮੰਨ ਲਓ ਪੁਰਾਣੇ ਟਾਈਪ ਦੇ ਹੈਗੇ, ਵੀ ਮੰਨ ਲਓ ਜਿਹੜਾ ਪੁਰਾਣਾ ਜਿਵੇਂ ਆਪਾਂ ਪਹਿਲਾਂ ਸੁਣਦੇ ਹਾਂ ਜਾਂ ਪੁਰਾਣੀਆਂ ਗੱਲਾਂ ਸੁਣਦੇ ਹਾਂ, ਪਿੰਡ ਆਏ ਹੁੰਦੇ ਸੀ, ਆਹ ਗੱਲਬਾਤ ਹੁੰਦੀ ਸੀਗੀ, ਮੈਨੂੰ ਉਹੋ ਜਿਹਾ ਪਿੰਡ ਲੱਗਦਾ ਵੀ ਵਧੀਆ ਜੀ ਲੱਗਦਾ ਪਿੰਡ ਦੇ ਵਿੱਚ।
ਹਾਂਜੀ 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 ਜੀ। ਬਹੁਤ ਵਧੀਆ ਪਿੰਡ ਆ ਸਾਡਾ। ਸਾਡੇ ਪਿੰਡ ਦੇ ਲੋਕ ਰਲ ਮਿਲ ਕੇ ਰਹਿੰਦੇ ਆ, ਕੋਈ ਲੜਾਈ ਝਗੜਾ ਨਹੀਂ ਕਰਦੇ ਇੱਥੇ।
ਹਾਂ,
ਠੀਕ ਹੈ, ਵਧੀਆ।
ਮੇਨ ਗੱਲ ਇਹੀ ਹੁੰਦੀ ਆ।
ਹਾਂਜੀ ਹਾਂਜੀ, ਪਿਆਰ ਨਾਲ ਹੀ ਰਹਿੰਦੇ ਬਾਈ।
ਹਾਂ ਹਾਂ, ਬਾਕੀ ਬਹੁਤ ਵਧੀਆ ਲੱਗਿਆ ਇੱਥੇ।
ਹਾਂਜੀ
ਤੇ ਬਾਕੀ ਆਪਾਂ ਬਈ ਤੁਹਾਨੂੰ ਸਾਰੇ ਦਿਖਾਈ ਜਾਵਾਂਗੇ ਇੱਥੇ ਜਿੰਨੀਆਂ ਵੀ ਥਾਵਾਂ ਨੇ, ਉਹ ਆਪਾਂ ਅੱਗੇ ਦਿਖਾਉਣ ਆ ਗਿਆ ਹਨਾ।
ਹਾਂਜੀ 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 ਵੀਰੇ, ਇਹ ਸਾਡੇ ਹਿੰਦੂ ਮਲਕੋਟ ਦਾ ਪਲੱਸ ਟੂ ਦਾ ਸਕੂਲ ਹੈ।
ਪਲੱਸ ਟੂ ਤੱਕ ਦਾ ਸਕੂਲ ਆ, ਠੀਕ ਹੈ।
ਠੀਕ ਹੈ ਜੀ। ਹਾਂ, ਇਹ ਸਕੂਲ ਦੇ ਵਿੱਚ ਟੀਚਰ ਬਹੁਤ ਵਧੀਆ ਬਾਈ।
ਤੇ ਬਾਕੀ ਇੱਥੇ ਕਾਲਜ ਵੀ ਆ ਨਾ?
ਹਾਂਜੀ, ਕਾਲਜ ਵੀ ਹੈ ਜੀ ਇੱਥੇ, ਇਹ ਡਿਗਰੀ ਕਾਲਜ ਵੀ ਹੈ ਇੱਥੇ ਹਿੰਦੂ ਮਲਕੋਟ ਦੇ ਵਿੱਚ, ਉਹ ਵੀ ਤੁਹਾਨੂੰ ਆਪਾਂ ਵਿਊ ਕਰਾਵਾਂਗੇ।
ਹਾਂ, ਨਹੀਂ ਆਮ ਆਪਾਂ ਪਿੰਡਾਂ ਦੇ ਵਿੱਚ ਦੇਖਦੇ ਹਾਂ ਵੀ ਕਾਲਜ ਨਹੀਂ ਹੁੰਦਾ।
ਹਾਂਜੀ ਹਾਂਜੀ, ਕਾਲਜ ਨਹੀਂ ਹੁੰਦਾ ਗਾ, ਪਰ ਸਾਡੇ ਪਿੰਡ ਸਾਡੇ ਸਰਕਾਰ, ਕਾਂਗਰਸ ਦੀ ਸਰਕਾਰ, ਸਾਡੇ ਮੁੱਖ ਮੰਤਰੀ ਅਸ਼ੋਕ ਗਹਿਲੋਤ ਜੀ ਨੇ ਸਾਨੂੰ ਗਿਫਟ ਦੇ ਤੌਰ ਤੇ ਦਿੱਤਾ ਵੀ ਹਿੰਦੂ ਮਲਕੋਟ ਕਾਲਜ ਹੋਵੇ, ਉਹ ਸਾਡੇ ਪਿੰਡ ਬਣਿਆ ਹੋਇਆ, ਬਿਲਡਿੰਗ ਬਹੁਤ।
ਠੀਕ ਹੈ, ਉਹ ਵੀ ਬਹੁਤ ਵਧੀਆ ਸਹੂਲਤ ਆ, ਜਿਵੇਂ ਵੀ ਮੰਨ ਲਓ ਕਿਤੇ ਦੂਰ ਨਹੀਂ ਜਾਣਾ ਪੈਂਦਾ।
ਹਾਂਜੀ ਹਾਂਜੀ। ਪਤਾ ਕੀ ਹੁਣ ਮੰਨ ਲਾ ਜਿਵੇਂ ਅੱਜ ਕੱਲ੍ਹ ਸ਼ਹਿਰੋਂ ਸ਼ਹਿਰੋਂ ਮਾਹੌਲ ਖਰਾਬ ਆ, ਪਿੰਡ ਦੀਆਂ ਕੁੜੀਆਂ ਬੱਚੀਆਂ ਸਾਡੀਆਂ, ਠੀਕ ਹੈ, ਬਾਹਰ ਨਹੀਂ ਜਾਂਦੇ, ਸਾਡੇ ਪਿੰਡ ਹੀ ਡਿਗਰੀ ਮਿਲੂਗੀ ਉਹਨਾਂ ਨੂੰ।
ਹੂੰ, ਠੀਕ ਹੈ।
ਟੀਚਰ ਸੰਭਾਲ ਬਹੁਤ ਵਧੀਆ ਸਾਡੇ।
ਆ ਵੀ ਮੈਨੂੰ ਲੱਗਦਾ ਵੀ ਪੁਰਾਣਾ ਹੀ ਆ ਮੰਦਿਰ ਜਿਵੇਂ।
ਹਾਂ, ਮੰਦਿਰ ਬਹੁਤ ਪੁਰਾਣਾ ਬਾਈ। ਇਹ ਆਪਾਂ ਤੁਹਾਨੂੰ ਗੱਲ ਕਰਾਉਂਦੇ ਹਾਂ, ਉਹ ਬੈਠੇ ਆਪਣੇ ਸਰਪੰਚ ਸਾਹਿਬ, ਉਹਨਾਂ ਨਾਲ ਗੱਲ ਕਰਾਉਂਦੇ ਆ, ਉਹਨਾਂ ਨਾਲ ਮਿਲ ਕੇ ਤੁਹਾਨੂੰ ਸਾਰਾ ਦੱਸ ਦੇਣਾ ਇਹਨਾਂ ਬਾਰੇ।
ਠੀਕ ਹੈ।
ਠੀਕ ਹੈ, ਆ ਜਾਓ।
ਇਹ ਵੀ ਬਈ ਮੈਨੂੰ ਲੱਗਦਾ ਵੀ ਜਿਹੜਾ ਬਹੁਤ ਪੁਰਾਣਾ ਹੋਊ ਨਾ ਮੰਦਿਰ ਇਹ।
ਹਾਂ, ਸੌ ਸਾਲ ਤੋਂ ਉੱਤੇ ਹੀ ਆ ਬਾਈ ਜਿਹੜਾ ਕੁਛ ਵੀ ਇੱਥੇ।
ਠੀਕ ਹੈ, ਵੀ ਸਾਰਾ ਪੁਰਾਣਾ ਹੀ ਆ ਗਿਆ ਸਿਸਟਮ ਇੱਥੇ।
ਹਾਂ ਹਾਂ, ਚੱਲ ਪਿਆ।
ਬਸ
ਠੀਕ ਹੈ, ਚਲੋ ਬਸ ਮਾਰ ਕੱਟ
ਠੀਕ। ਤੇ ਬਾਕੀ ਵੀ ਇਹਦੇ ਬਾਰੇ ਦੇ ਆਪਾਂ ਨੂੰ ਜਾਣਕਾਰੀ, ਜਿਵੇਂ ਜਿਹੜਾ ਆ ਬਿਲਡਿੰਗ ਮਕੀਮ ਭਵਨ, ਆਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਮਕੀਮ ਭਵਨ।
ਬਾਈ। ਇਹ ਹੈਗਾ ਸਾਡੇ ਪਿੰਡ ਦਾ ਮੁਕੀਮ ਭਵਨ। ਠੀਕ, ਹਾਂਜੀ, ਮੁਕੀਮ ਭਵਨ ਹੈ। ਠੀਕ ਹੈ, ਇਹ ਇੱਥੇ ਸੌ ਸਾਲ ਤੋਂ ਮਤਲਬ ਪਹਿਲਾਂ ਤਾਂ ਇਹ ਹੈ, ਇੱਥੇ ਪੰਡਤ ਦੀਨ ਦਿਆਲ ਜੀ ਹੁੰਦੇ ਸੀਗੇ ਜਿਹੜਾ ਇੱਥੇ ਵਪਾਰ ਕਰਦੇ ਸੀਗੇ।
ਠੀਕ ਹੈ। ਠੀਕ ਹੈ।
ਠੀਕ ਹੈ, ਇਹ ਉਹਨਾਂ ਦੀ ਬਿਲਡਿੰਗ ਆ ਵੀ ਉਵੇਂ ਰੱਖੀਆਂ ਵੀ ਆ ਵਿਰਾਸਤ ਸਾਂਭ ਕੇ, ਵੀ ਮੈਂ ਕੱਲ ਨੂੰ ਵੇਖਣ ਆਉਂਦਾ ਹੁਣ ਕੰਮ ਲੈਂਦੇ ਲੋਕ, ਮਤਲਬ ਤੂੜੀ ਤੜੀ ਪਾ ਰੱਖੀ ਵਿੱਚ ਇਹਦੇ ਤੇ।
ਠੀਕ। ਹਾਂ ਹਾਂ, ਵੀ ਉਹ ਉਵੇਂ ਹੀ ਪਈਆਂ ਪੁਰਾਣੀਆਂ ਤਾਂ।
ਹਾਂ, ਉਵੇਂ ਪਈਆਂ ਪੁਰਾਣਾ, ਤੇ ਸਾਹਮਣੇ ਦਾਣਾ ਮੰਡੀ ਹੈ
ਅੱਛਾ, ਜਿਹੜਾ ਮੰਨ ਲਓ ਵਪਾਰ ਚੱਲਦਾ ਸੀਗਾ।
ਆ, ਉਹ ਬਣਿਆ ਨਾ। ਹਾਂ, ਵਪਾਰ ਚੱਲਦਾ, ਮੰਨ ਲਾ ਪਾਕਿਸਤਾਨ ਦਾ ਵਪਾਰ ਹੁੰਦਾ ਕਰਾਚੀ 'ਚ। ਚਣਾ ਮੰਡੀ ਪੂਰੀ ਮਤਲਬ ਰਾਜਸਥਾਨ ਸਭ ਤੋਂ ਵੱਡੀ ਚਣਾ ਮੰਡੀ ਇਹ ਸੀਗੀ, ਇੱਥੇ ਵਪਾਰ ਹੁੰਦਾ ਸੀ, ਟ੍ਰੇਨ ਵੀ ਆਉਂਦੀ ਸੀ ਇੱਥੇ, ਮਤਲਬ ਪਾਕਿਸਤਾਨ ਜਾਂਦੀ ਸੀ, ਉਹ ਹੁਣ ਬੰਦ ਹੋ ਗਿਆ ਸਿਸਟਮ ਸਾਰਾ।
ਠੀਕ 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 ਹੈ।
ਇਹ ਆਪਣਾ ਵੀ ਰਾਮਲੀਲਾ ਗਰਾਊਂਡ ਆ ਗਿਆ ਇਹ?
ਰਾਮਲੀਲਾ ਗਰਾਊਂਡ ਆ ਬਾਈ। ਹਾਂ, ਹੋ ਗਿਆ ਕਿਉਂ? ਹਾਂ, ਇਹ ਰਾਮਲੀਲਾ ਬਾਈ ਇੱਥੇ ਤੀਹ ਤਰੀਕ ਤੀਹ ਤਰੀਕ ਤੋਂ ਸ਼ੁਰੂ ਹੈ, ਪਰਸੋਂ ਤੋਂ।
ਰਾਮਲੀਲਾ ਤੀਹ ਤਰੀਕ ਤੋਂ।
ਹੂੰ।
ਇਹ ਫਿਰ ਕਿੰਨੇ ਦਿਨ ਚੱਲਦਾ ਇੱਥੇ?
ਇਹ ਤੇਰਾਂ ਦਿਨ ਚੱਲੂਗੀ।
ਤੇਰਾਂ ਦਿਨ। ਇਹ ਕਿੰਨੇ ਟਾਈਮ ਤੋਂ ਜਿਹੜਾ ਇੱਥੇ ਚੱਲਦਾ ਆ ਰਿਹਾ ਹੈਗਾ?
ਇਹ ਉੱਨੀ ਸੌ ਛੱਤੀ ਤੋਂ ਹੈ।
ਉੱਨੀ ਸੌ ਛੱਤੀ ਤੋਂ।
ਹਾਂਜੀ।
ਇਹ ਸਾਲ ਬਾਅਦ ਹੀ ਹੁੰਦਾ ਕਿਵੇਂ?
ਹਾਂ ਬਾਈ, ਆਏ ਸਾਲ ਹੁੰਦਾ ਬੱਲਾ, ਠੀਕ ਆ, ਆਏ ਸਾਲ ਹੀ ਕਰਦੇ ਆ।
ਠੀਕ ਹੈ,
ਠੀਕ ਆ, ਉੱਨੀ ਸੌ ਛੱਤੀ ਤੋਂ ਸ਼ੁਰੂ ਹੋਇਆ ਹੈ, ਸ਼੍ਰੀ ਮਨਮੋਹਨ ਕਲੱਬ ਨੇ ਕੀਤੀ ਹੈ।
ਠੀਕ ਹੈ। ਤੇ ਬਾਕੀ ਆਜੋ ਬਈ ਆਪਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਆ ਇੱਥੇ ਪਿੰਡ ਦੇ ਵਿੱਚ। ਲਓ ਜਿਹੜੀ ਆ ਹੁਣ ਸਾਹਮਣੇ ਤੁਸੀਂ ਆ ਦੇਖ ਸਕਦੇ ਹੋ, ਇਹ ਹੈਗਾ ਜਿਹੜਾ ਪੁਰਾਣਾ ਇੱਥੇ ਡਾਕਘਰ ਹੋਇਆ ਕਰਦਾ ਸੀ ਤੇ ਬਹੁਤ ਪੁਰਾਣਾ ਵੰਡ ਤੋਂ ਪਹਿਲਾਂ ਦਾ ਇਹ। ਤੇ ਬਾਕੀ ਆ ਪਿੱਛੇ ਜਿਹੜੀਆਂ ਇਮਾਰਤਾਂ ਨੇ ਉਹ ਸਾਰੀਆਂ ਤੁਸੀਂ ਦੇਖ ਸਕਦੇ ਹੋ। ਤੇ ਆਹ ਕੁਛ ਪੁਰਾਣੇ ਟਾਈਮ ਦੇ ਜਿਹੜੇ ਹੋਰ ਘਰ ਨੇ, ਇਮਾਰਤਾਂ ਜਿਹੜੀਆਂ ਪਹਿਲਾਂ ਦੀਆਂ ਬਣੀਆਂ ਹੋਈਆਂ ਸੀ, ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਜਿਹੜੀ ਆ ਲੱਕੜ ਲੁੱਕੜ ਆ ਉਹ ਪਹਿਲਾਂ ਵਾਲੀ ਆ ਉਵੇਂ। ਤੇ ਬਾਕੀ ਹੁਣ ਤਾਂ ਇਹ ਸਾਰਾ ਖੰਡਰ ਬਣਿਆ ਪਿਆ ਹੈਗਾ। ਪੌੜੀਆਂ ਉਵੇਂ ਚੜ੍ਹਦੀਆਂ ਸੀਗੀਆਂ, ਹਜੇ ਪਈਆਂ ਨੇ। ਬਾਕੀ ਆਪਾਂ ਦੇਖਦੇ ਹਾਂ ਤਾਂ ਚੜ੍ਹ ਕੇ ਵੀ ਜਿੰਨਾ ਹੋ ਸਕੇ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਚੀਜ਼ ਆ ਗਈ। ਤੇ ਬਾਕੀ ਆ ਹੋਰ ਵੀ ਜਿਹੜੇ ਪੁਰਾਣੇ ਆਗੇ, ਹਜੇ ਵੀ ਮੰਨ ਲਓ ਉਹ ਟਾਈਮ ਵੇਲੇ ਦੇ ਜਿਹੜੇ ਘਰ ਨੇ ਉਹ ਉਵੇਂ ਪਏ ਨੇ ਇੱਥੇ, ਜਿਵੇਂ ਕਿ ਆਪਾਂ ਫਿਲਮਾਂ ਫੁਲਮਾਂ ਦੇ ਵਿੱਚ ਆ ਵੰਡ ਵੇਲੇ ਦੀਆਂ ਜਾਂ ਦੇਖਦੇ ਹੁੰਦੇ ਆਂਗੇ। ਤੇ ਇਹ ਉਹ ਪੁਰਾਣੇ ਘਰ ਨੇ ਸਾਰੇ। ਬਾਕੀ ਜਿਹੜੀ ਇੱਧਰਲੀ ਸਾਈਡ ਆ, ਇੱਧਰ ਤਾਂ ਹੁਣ ਐਂ ਲਾ ਲਓ ਵੀ ਮੂਹਰੇ ਪਹਾੜੀ ਪਹੂੜੀ ਕਿੱਕਰਾਂ ਜ਼ਿਆਦਾ ਹੋਈਆਂ ਪਈਆਂ ਨੇ। ਕਿਸੇ ਟਾਈਮ ਮੰਨ ਲਓ ਇੱਥੇ ਪੂਰੀ ਜਿਹੜੀ ਰੌਣਕ ਹੋਇਆ ਕਰਦੀ ਸੀਗੀ ਆਹ ਘਰਾਂ ਦੇ ਵਿੱਚ। ਤੇ ਬਾਕੀ ਵੰਡ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈਗਾ। ਆਹ ਸਾਰੀਆਂ ਇਮਾਰਤਾਂ ਦੇਖ ਸਕਦੇ ਹੋ ਤੁਸੀਂ। ਬਾਕੀ ਜਿਵੇਂ ਕਹਿੰਦੇ ਟਾਈਮ ਟਾਈਮ ਦੀ ਗੱਲ ਆ। ਤੇ ਮੈਨੂੰ ਐਂ ਹੁੰਦਾ ਵੀ ਜਿਹੜਾ ਪੁਰਾਣਾ ਆਪਣਾ ਪਹਿਲਾਂ ਵਾਲਾ ਆਪਾਂ ਮੈਂ ਕਿਸੇ ਲੋਟ ਉਹ ਤੁਹਾਨੂੰ ਦਿਖਾਵਾਂ। ਤੇ ਬਾਕੀ ਚੀਜ਼ਾਂ ਵੀ ਘੈਂਟ ਲੱਗਦੀਆਂ ਦੇਖਣ ਨੂੰ। ਆਹ ਦਾਣਾ ਮੰਡੀ ਆ ਗਈ।
ਆ ਸਟੇਸ਼ਨ ਦੀ ਸਟੇਸ਼ਨ ਦੀ ਵੀਡੀਓ ਲੈ ਲਈ ਮਾੜੀ। ਆਹ ਸਟੇਸ਼ਨ ਸਾਹਮਣੇ ਉਵੇਂ ਜਿਵੇਂ ਪਹਿਲਾਂ ਸੀਗਾ।
ਆ ਜਿਹੜਾ ਪੁਰਾਣਾ ਸਟੇਸ਼ਨ ਆ ਗਿਆ ਹਿੰਦੂ ਮਲਕੋਟ ਦਾ, ਜਿੱਥੋਂ ਕਿ ਪਹਿਲਾਂ ਟ੍ਰੇਨਾਂ ਜਾਂਦੀਆਂ ਸੀਗੀਆਂ ਸਿੱਧੀਆਂ ਪਾਕਿਸਤਾਨ ਨੂੰ ਜਾਂਦੀਆਂ।
ਹਾਂ, ਆਹ ਗੱਡੀ ਨੂੰ ਲਈ ਜਾਂਦੇ
ਆ ਹਾਂ ਹਾਂ, ਅੱਛਾ ਡਬਲ ਲਾਈਨ ਸੀ ਲਾਹੌਰ।
ਲਾਹੌਰ ਜਾਂਦੀ ਸੀ। ਹਾਂ,
ਠੀਕ ਹੈ। ਇਹ ਹੁਣ ਤਾਂ ਫਿਰ ਲਾਈਨ ਚੱਕ ਹੀ ਦਿੱਤੀ ਹੈ ਨਾ ਸਾਰੀ ਇੱਥੋਂ।
ਹੂੰ ਪਹਿਲਾਂ ਪਾਕਿਸਤਾਨ ਵਾਲੇ ਪੱਟ ਕੇ ਆਪਦੀ ਲੈ ਗਏ, ਫਿਰ ਆਪਣੇ ਵਾਲਿਆਂ ਨੇ ਪੱਟ ਕੇ ਤੇ ਉੱਥੋਂ ਮੋੜਤੀ। ਠੀਕ ਹੈ। ਉਹ ਵੀ ਤੈਨੂੰ ਵਿਖਾ ਦਿਆਂਗੇ ਜਿੱਥੋਂ ਮੋੜੀ ਆ।
ਤੇ ਬਾਕੀ ਬਈ ਹੁਣ ਆਪਾਂ ਤੁਹਾਨੂੰ ਅੱਗੇ ਜਿਹੜੇ ਆਹ ਦਿਖਾਉਂਦੇ ਆਗੇ ਗੈਸਟ ਹਾਊਸ, ਜਿੱਥੇ ਮਹਾਰਾਜ ਗੰਗਾ ਸਿੰਘ ਰਹਿੰਦੇ ਹੁੰਦੇ ਸੀ।
ਹੂੰ ਹੂੰ ਇਹਦੇ ਨਹਿਰ ਬਣਦੀ ਸੀ ਨਾ, ਉਦੋਂ ਆਉਂਦੇ ਹੁੰਦੇ ਸੀਗੇ ਜਿਵੇਂ ਉਹਦੇ ਦੀਵਾਨ ਦਵੂਨ ਤੇ ਜੋ ਵੀ ਆ ਸਿਸਟਮ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਗੰਗਾ ਸਿੰਘ ਜਿਹੜੀ ਨਹਿਰ ਲੈ ਕੇ ਆਏ ਆ, ਗੰਗ ਨਹਿਰ,
ਠੀਕ ਹੈ, ਹੂੰ ਹੂੰ
ਉਦੋਂ ਦੇ ਆ ਇਹ।
ਠੀਕ ਹੈ। ਇੱਧਰ ਵੀ ਤਾਰ ਲੱਗੀ ਹੋਈ ਆ, ਆਪਾਂ ਤਾਰ ਥੱਲੇ ਦੀ ਜਾਂਦੇ ਹਾਂ ਅੱਗੇ।
ਤੇ ਆਹ ਬਈ ਉਹ ਜਿਹੜੇ ਤੁਹਾਨੂੰ ਆਪਾਂ ਦੱਸ ਕਹਿ ਰਹੇ ਸੀ ਵੀ ਜਿਹੜੇ ਗੈਸਟ ਹਾਊਸ ਨੇ, ਗੈਸਟ ਹਾਊਸ ਸੀਗੇ ਉਸ ਟਾਈਮ ਦੇ, ਇਹ ਉਹ ਆ ਗਏ। ਤੇ ਬਾਕੀ ਹੁਣ ਤਾਂ ਇੱਥੇ ਤੁਸੀਂ ਐਂ ਲਾ ਲਓ ਇੱਧਰ ਮੱਝਾਂ ਚਰਦੀਆਂ ਫਿਰਦੀਆਂ ਨੇ। ਤੇ ਆਪਾਂ ਉੱਧਰੋਂ ਲੰਘ ਕੇ ਆਏ ਆਂਗੇ ਤਾਰਾਂ ਥੱਲੇ ਦੀ। ਤੇ ਆਹ ਵੀ ਜਿਹੜਾ ਬੋਹੜ ਹੈਗਾ ਇਹ ਡਿੱਗਿਆ ਪਿਆ ਹੈਗਾ, ਪਿੱਪਲ ਬਹੁਤ ਪੁਰਾਣਾ ਇਹ ਵੀ।
ਇਹ ਪਹਿਲਾਂ ਤਾਂ ਨਹਿਰੀ ਮਹਿਕਮੇ 'ਚ ਆਉਂਦਾ ਸੀ ਜਿਵੇਂ ਥਾਂ ਵੀ, ਉਹ ਨਹਿਰੀ ਨਹਿਰ ਬੰਦੀ ਕਰਕੇ ਤੇ ਉਦੋਂ ਇਹ ਗੈਸਟ ਹਾਊਸ ਬਣੇ ਸੀਗੇ।
ਠੀਕ ਹੈ, ਠੀਕ ਹੈ।
ਉਦੋਂ ਬਾਅਦ ਇਹ ਜਿਹੜੀ ਆ ਇਹ ਕਾਲਜ ਨੂੰ ਹੁਣ ਦਿੱਤੀ ਵੀ ਜਗ੍ਹਾ, ਕਾਲਜ ਦੀ ਹੈ ਇਹ। ਉਹ ਪਰਲੇ ਪਾਸੇ ਕਾਲਜ ਤਾਂ ਕਾਲਜ ਬਣ ਗਿਆ, ਇਹ ਮੂਹਰੇ ਗਰਾਊਂਡ ਆ ਕਾਲਜ ਦਾ।
ਉਹ ਜਿਹੜਾ ਹੁਣ ਪਹਿਲੀ ਸਾਈਡ ਕਾਲਜ ਬਣ ਗਿਆ ਜਿਹੜਾ ਹੁਣ ਸਰਕਾਰੀ ਕਾਲਜ। ਠੀਕ ਆ,
ਇਹ ਬਸ ਇਹ ਹੁਣ ਲਾਸਟ ਹੀ ਆ, ਸਮਝ ਲਾ ਵੀ ਥੋੜੇ ਟਾਈਮ ਨੂੰ ਇਹ ਢਹਿ ਜਾਣੀ ਆ, ਜਮਾਂ ਇਹ ਮਿੱਟੀ ਕਰ ਦੇਣਗੇ।
ਠੀਕ, ਹਾਂ ਹਾਂ। ਤੇ ਆਪਾਂ ਬਈ ਜਿਹੜੀਆਂ ਤੁਹਾਨੂੰ ਆਹ ਪੁਰਾਣੀਆਂ ਯਾਦਾਂ ਦਿਖਾ ਰਹੇ ਸੀ ਵੀ ਹਜੇ ਖੜੀਆਂ ਨੇ, ਤੇ ਬਾਕੀ ਜਿਹੜੀਆਂ ਇਹਨਾਂ ਦੀਆਂ ਨਵਾਂ ਨੂੰਆਂ ਬਹੁਤ ਚੌੜੀਆਂ ਭਰੀਆਂ ਹੋਈਆਂ ਨੇ, ਕਿਉਂਕਿ ਜਿਹੜੀਆਂ ਇੰਨੇ ਟਾਈਮ ਪੁਰਾਣੀਆਂ ਖੜੀਆਂ ਨੇ, ਨਹੀਂ ਅੱਜ ਤਾਂ ਅੱਜ ਨੂੰ ਕਿੱਥੇ ਖੜਦੀਆਂ ਇਹ। ਤੇ ਆਹ ਬਈ ਉਹ ਉਸ ਟਾਈਮ ਦੇ ਜਿਹੜੇ ਬਲੈਕ ਬੋਰਡ ਵੀ ਬਣੇ ਹੋਏ ਆ, ਜਿੱਥੇ ਕਿ ਉਹ ਜਾਂ ਸਮਝਾਇਆ ਕਰਦੇ ਜਾਂ ਕੋਈ ਗੱਲਬਾਤ ਕਰਿਆ ਕਰਦੇ ਸੀ। ਤੇ ਬਾਕੀ ਆ ਅੰਦਰੋਂ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਹਜੇ ਵੀ ਤੁਸੀਂ ਐਂ ਲਾ ਲਓ ਵੀ ਜਿਹੜੇ ਇਹ ਗੈਸਟ ਹਾਊਸ ਨੇ ਇੰਨੇ ਚੰਗੇ ਬਣੇ ਸੀਗੇ, ਕਹਿ ਸਕਦੇ ਹਾਂ ਵੀ ਹਜੇ ਵੀ ਇਹ ਖੜੇ ਨੇ। ਆਹ ਵੀ ਕੋਈ ਸਿਸਟਮ ਆ ਹੋਊ ਉਹਨਾਂ ਦਾ, ਜਿਵੇਂ ਆਹ ਡੱਗੀ ਜੀ ਬਣੀ ਹੋਈ ਹੈ ਇੱਕ। ਤੁਸੀਂ ਐਂ ਲਾ ਲਓ ਵੀ ਇੰਨੇ ਸਾਲ ਪੁਰਾਣੇ ਵੰਡ ਵੇਲੇ ਦੇ ਹਜੇ ਵੀ ਉਦੋਂ ਵੰਡ ਤੋਂ ਪਹਿਲਾਂ ਦੇ ਬਣੇ ਹੋਏ ਆ ਇਹ, ਤੇ ਹਜੇ ਵੀ ਇਹ ਖੜੇ ਨੇ। ਮਜ਼ਬੂਤੀ ਦੇਖੋ ਇਹਨਾਂ ਦੀ। ਤੇ ਬਾਕੀ ਬਈ ਚੌੜੇ ਬਹੁਤ ਨੇ, ਆਹ ਕੰਧਾਂ ਤੁਸੀਂ ਦੇਖ ਸਕਦੇ ਹੋ ਬਹੁਤ ਚੌੜੀਆਂ ਨੇ। ਹੁਣ ਜੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਮੰਦਿਰ ਦੇ ਸਾਹਮਣੇ ਆ ਗਏ ਨਾ, ਇਹ ਮੰਦਿਰ ਆ ਗਿਆ ਆਪਣਾ ਹਿੰਦੂ ਮੱਲਕੋਟ ਦੇ ਆ ਗਏ
ਹਾਂਜੀ ਹਾਂਜੀ ਹਾਂਜੀ, ਇਹ ਵੀ ਇਹ ਸ਼੍ਰੀ ਸ਼੍ਰੀ ਭੈਰੋ ਇੱਕ ਸੌ ਅੱਠ ਸਵਾਮੀ ਭੈਰੋ ਚੰਦ ਗਿਰੀ ਦਾ ਮੱਠ ਹੈ, ਠੀਕ ਹੈ।
ਮੱਠ।
ਮਹਾਰਾਜਾ ਗੰਗਾ ਸਿੰਘ ਦਾ ਵੇਲੇ ਦਾ ਬਣਾਇਆ ਬਹੁਤ ਪੁਰਾਣਾ ਮੱਠ ਹੈ, ਠੀਕ ਹੈ।
ਠੀਕ ਹੈ,
ਇਹਦੀ ਪੰਦਰਾਂ ਕਿੱਲੇ ਜ਼ਮੀਨ ਵੀ ਜੋ ਆਪਾਂ ਕਹਿੰਦੇ ਆ ਗਊਸ਼ਾਲਾ ਵਾਸਤੇ ਆ, ਠੀਕ ਹੈ।
ਅੱਛਾ ਗਊਸ਼ਾਲਾ ਵਾਸਤੇ।
ਹਾਂ ਠੀਕ ਹੈ। ਇਹ ਤੇ ਆਹ ਰੋਡ ਆਪਣੀ ਆ, ਕੀ ਕਹਿੰਦੇ ਆ, ਹਾਂ ਇੱਕ ਮਿੰਟ, ਆਹ ਹਿੰਦੂਮਲ ਕੋਲ ਰੋਡ ਗਿਆ ਮੇਰੇ, ਮਤਲਬ ਆਪਾਂ ਖੜੇ ਆ ਜਿੱਧਰ ਨੂੰ ਮੰਨ ਲਾ ਸੱਜੇ ਹੱਥ, ਖੱਬੇ ਹੱਥ ਗਿਆ ਗੰਗਾ ਨਗਰ ਰੋਡ, ਇੱਕ ਸੌ ਸਤਾਈ ਕਿਲੋਮੀਟਰ ਗੰਗਾ ਨਗਰ ਤੋਂ, ਠੀਕ ਹੈ ਜੀ।
ਜਿਹੜਾ ਆਹ ਰੋਡ ਆ ਗਿਆ ਇਹ ਇੱਧਰ, ਇਹ ਤਾਂ ਹਿੰਦੂ ਮੱਲਕੋਟ ਨੂੰ ਆ ਗਿਆ। ਠੀਕ ਹੈ, ਹਾਂ ਹਾਂ, ਇਹ ਗੰਗਾ ਨਗਰ ਆ, ਗੰਗਾ ਨਗਰ ਆ। ਠੀਕ ਹੈ। ਤੇ ਬਾਕੀ ਜਿਵੇਂ ਹੁਣ ਇੱਧਰ ਆਹ ਵਾਹਣ ਆ ਗਏ, ਜਿਵੇਂ ਆਹ ਨਰਮੇ ਖੜੇ ਨੇ, ਤੇ ਉਧਰੋਂ ਸਾਹਮਣੇ ਮੈਂ ਦੇਖਦਾ ਵੀ ਉਹ ਤਾਰ ਲੱਗੀ ਹੋਈ ਹੈ ਬਾਰਡਰ ਵਾਲੀ, ਪਾਕਿਸਤਾਨ ਵਾਲੀ ਆ ਗਈ ਤਾਰ ਆ ਗਈ।
ਹਾਂਜੀ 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 ਹਾਂਜੀ
ਤੇ ਇੱਧਰ ਫਿਰ ਕਿਵੇਂ ਜਾਂਦੇ ਨੇ?
ਬਾਈ ਆ ਤਾਂ ਹੁਣ ਮੰਨ ਲਾ ਜਿਵੇਂ ਆਪਦੇ ਰਾਹ ਛੱਡੇ ਵੇ, ਜਿਵੇਂ ਤਾਰਾਂ ਨਾਲ ਨਾਲ ਆ ਨਾ ਜਾਣ ਨੂੰ ਤਾਰਾਂ ਦੇ ਕੋਲੇ, ਹਾਂ ਹਾਂ ਕੋਲੇ ਜਾ ਵੜਦਾ ਰਾਹ, ਰਾਹ ਛੱਡੇ ਵੇ ਆ ਰਸਤੇ।
ਜਮਾਂ ਉੱਥੇ ਕੋਲ ਹੀ ਵਗ ਜਾਂਦੇ ਤਾਰਾਂ ਤਾਰਾਂ ਦੇ। ਹਾਂ, ਬਾਕੀ ਹੁਣ ਜਿਵੇਂ ਆਪਾਂ ਉੱਥੇ ਦੇਖ ਕੇ ਵੀ ਆਏ ਹਾਂ ਪਿੱਛੇ, ਆਪਾਂ ਅੰਦਰ ਜਾ ਕੇ ਆਏ ਹਾਂ, ਬਾਰਡਰ ਵੇਖ ਕੇ ਆਏ ਹਾਂ ਸਾਰਾ।
ਹਾਂ ਹਾਂ ਹਾਂ
ਤੇ ਇੱਧਰੋਂ ਮੰਨ ਲਓ ਵੀ ਕੋਈ ਪਰਚੀ ਪੁਰਚੀ ਕਟਾਉਣੀ ਪੈਂਦੀ ਕਿਵੇਂ?
ਪਰਚੀ ਨਹੀਂ ਬਾਈ, ਇਹ ਤਾਂ ਜਿਹੜਾ ਉਰੇ ਪਾਸੇ ਵਾਹਣ ਉਹ ਤਾਂ ਆਪਦਾ ਵਾਹਣ ਹੀ ਹੈ, ਬਸ ਦਿਨੇ ਦਿਨੇ ਕੰਮ ਕਰੋ, ਰਾਤ ਨੂੰ ਨਹੀਂ ਜਾਣਾ ਨਾਲ, ਠੀਕ ਹੈ, ਵੀ ਸਿਕਿਉਰਿਟੀ ਪੂਰੀ ਹੈ।
ਠੀਕ ਆ। ਤੇ ਹਾਂ, ਜਿਹੜਾ ਤਾਰ ਤੋਂ ਬਾਹਰ ਹੈਗਾ ਵਾਹਣ,
ਹਾਂਜੀ ਹਾਂਜੀ, ਉਹ ਆਪਾਂ ਨੂੰ ਇੱਕ ਦਿਨ ਪਹਿਲਾਂ ਦੱਸਣਾ ਪੈਂਦਾ,
ਵੀ ਆਪਾਂ ਉੱਥੇ ਪਾਣੀ ਲਾਉਣਾ ਵੀ ਜਿਹੜਾ ਤਾਰ ਤੋਂ ਪਰੇ ਦੇ ਆਪਾਂ ਦੇਖਦੇ ਹਾਂ ਹਨਾ।
ਆਪਾਂ ਹਾਂ ਕੰਮ ਕਰਨਾ ਗਾ ਆਪਾਂ ਨੇ। ਹਾਂ ਹਾਂਜੀ ਹਾਂਜੀ ਫਿਰ ਆਪਾਂ ਪਰਮਿਸ਼ਨ। ਹਾਂਜੀ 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 ਹਾਂਜੀ।
ਠੀਕ ਆ, ਉਹਦੀ ਪਰਚੀ ਕਟਾਉਣੀ ਪੈਂਦੀ। ਠੀਕ ਹੈ। ਤੇ ਬਾਕੀ ਜਿਵੇਂ ਹੁਣ ਇੱਥੇ ਫਸਲਾਂ ਜ਼ਿਆਦਾਤਰ ਕਿਹੜੀਆਂ ਬੀਜਦੇ ਜਿਵੇਂ?
ਬਾਈ ਹੁਣ ਸਾਉਣੀ ਦੀ ਫਸਲ ਆ ਨਾ, ਜਿਵੇਂ ਮਤਲਬ ਸਾਉਣੀ ਆ ਗਈ ਆਪਣੇ, ਨਰਮਾ, ਕਪਾਹ, ਗਵਾਰਾ, ਮੂੰਗੀ ਤੇ ਬਾਜਰਾ।
ਠੀਕ ਹੈ। ਤੇ ਜਿਵੇਂ ਗਮਾਰਾ ਆ ਗਿਆ ਹੁਣ, ਇਹਨੂੰ ਫਿਰ ਹੜੰਬੇ ਨਾਲ ਕੱਢਦੇ ਆ ਕਿਵੇਂ?
ਨਾ ਨਾ, ਮੰਨ ਲਾ ਜਿਵੇਂ ਜੇ ਤਾਂ ਲੇਬਰ ਮਿਲ ਜਾਏ ਫਿਰ ਹੱਥ ਤਾਂ ਵੱਢ ਕੇ ਕਰ ਲੈਂਦੇ। ਹੁਣ ਜ਼ਿਆਦਾ ਕਮੈਨ ਨਾਲ ਕੰਮ ਚੱਲੀ ਜਾਂਦਾ। ਮੇਰੇ ਕੋਲ ਕਮੈਨ ਵੀ ਹੈ, ਠੀਕ ਹੈ, ਮੈਂ ਚਲਾਈ ਖੜਾ, ਠੀਕ ਹੈ।
ਕਮ ਠੀਕ।
ਆਪਾਂ ਉਹ ਨਾਲ ਵੱਢੀ ਦੀ ਹੈ। ਤੇ ਹੁਣ ਦੋ ਦਿਨ ਹੋ ਗਏ ਮੀਂਹ ਜ਼ਿਆਦਾ ਪੈ ਗਿਆ ਯਾਰ, ਨੁਕਸਾਨ ਤਾਂ ਅੱਗੇ ਹੀ ਬਹੁਤ ਹੋ ਗਿਆ ਸੀ ਆ।
ਹਾਂ ਹਾਂ
ਲਮਸਮ ਹੁਣ ਗਵਾਰਾ ਦਾ ਕੀ ਉਮੀਦ ਰੱਖੂੰਗਾ? ਗਵਾਰਾ ਖੜਾ ਤੁਹਾਡੇ ਸਾਹਮਣੇ ਹੀ ਹੈ।
ਹਾਂ ਹਾਂ।
ਇਹ ਪੰਜਾਹ ਕਿਲੋ ਵੀਘੇ ਦਾ ਦੱਸੋ, ਪੰਜਾਹ ਕਿਲੋ ਨੂੰ ਕੀ ਬਣੂਗਾ ਦੱਸੋ? ਪੰਜਾਹ ਕਿਲੋ ਵੀਘੇ ਡੂਢ ਕੁਇੰਟਲ ਮੂੰਗੀ ਨਿਕਲੀ ਹੈ ਜੀ।
ਹੂੰ ਹੂੰ। ਤੇ ਜਿਵੇਂ ਆ ਬਾਜਰਾ ਬੂਜਰਾ ਆ ਗਿਆ, ਇਹ ਫਿਰ ਇਹਦਾ ਕਿਵੇਂ ਸਿਸਟਮ?
ਹਾਂਜੀ ਹਾਂਜੀ, ਬਾਜਰਾ ਬਾਜਰਾ ਡੂੰਗਾ ਜਾਊ ਹੱਥਾਂ ਨਾਲ।
ਬਾਜਰਾ ਹੱਥਾਂ ਨਾਲ ਡੂੰਘਿਆ ਜਾਊਗਾ।
ਹਾਂ, ਹੱਥਾਂ ਨੂੰ ਹੁਣ ਬਾਈ ਰੁੱਤ ਆ ਪੂਰੀ ਇਹਦੀ, ਪਰ ਨੇੜੇ ਹੀ ਹੈ ਕੰਮ, ਬਸ ਦੋ ਚਾਰ ਦਿਨ ਕੋਈ ਡੂੰਗੀ ਵੀ ਆਂਦੀ ਜਿਹਦੇ ਗੇਤਾ ਲੱਗਿਆ ਤੇ।
ਠੀਕ ਹੈ। ਤੁਹਾਡੇ ਤਾਂ ਐਂ ਵੀ ਮੰਨ ਲਓ ਹਜੇ ਇਹ ਹੈਗਾ, ਜਿਵੇਂ ਉਧਰ ਸਾਡੇ ਏਰੀਏ 'ਚ ਆ ਗਿਆ ਮਾਨਸਾ 'ਚ, ਸਾਡੇ ਤਾਂ ਮੰਨ ਲਓ ਵੀ ਆਹ ਗਮਾਰਾ ਗਮੂਰਾ ਹੁਣ ਬਹੁਤ ਘੱਟ ਹੈਗਾ ਇਹ ਚੀਜ਼ਾਂ।
ਹਾਂਜੀ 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 ਹਾਂਜੀ
ਮੈਂ ਇੱਥੇ ਹੀ ਦੇਖਿਆ ਇਹ ਜਿਵੇਂ ਨਰਮਾ ਨੁਰਮਾ ਵੀ ਜ਼ਿਆਦੇ ਵੀ ਆਪਣੇ ਹੈ ਤਾਂ ਹੈਗਾ, ਲਾਉਂਦੇ ਹੈਗੇ ਹੈਗੇ ਵੀ ਜ਼ਿਆਦਾਤਰ ਝੋਨੇ ਵਾਲੇ ਵਾਹਣ ਨੇ।
ਹਾਂਜੀ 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 ਹਾਂਜੀ। ਪਤਾ ਕੀ ਹੈ, ਸਾਡੇ ਪਿੰਡ ਬਾਈ ਇਹ ਜ਼ਿਆਦਾ ਖੇਤੀ ਨਾ ਨਹਿਰ ਤੇ ਡਿਪੈਂਡ ਹੈ ਵੀ ਅੱਠ ਦਿਨ ਨਹਿਰ ਆ ਗਈ, ਅੱਠ ਦਿਨ ਬੰਦ, ਠੀਕ ਹੈ।
ਠੀਕ
ਤੇ ਉਹਦੇ ਕਰਕੇ ਫਿਰ ਸਾਨੂੰ ਵੀ ਝੋਨਾ ਨਹੀਂ ਹੁੰਦਾ ਇੰਨਾ ਵੀ ਜਿਹਦੇ ਕੋਲ ਪਾਣੀ ਦਾ ਸਾਧਨ ਹੈ।
ਠੀਕ ਠੀਕ ਹੈ।
ਬੋਰ ਦਾ ਪਾਣੀ ਵੀ ਮਾੜੇ ਇੱਥੇ, ਖਾਰੇ ਹੈ।
ਖਾਰੇ ਆ।
ਹਾਂ, ਤੇ ਮਹਾਰਾਜਾ ਸਾਨੂੰ ਗੰਗਾ ਸਿੰਘ ਦੀ ਸਾਨੂੰ ਦੇਣ ਹੈ।
ਠੀਕ ਹੈ। ਜਿਹੜਾ ਪਾਣੀ ਉਹਨਾਂ ਦੀ ਦੇਣਾ।
ਹਾਂਜੀ ਹਾਂਜੀ। ਇਹ ਇਹਨਾਂ ਨੇ ਇੱਕ ਸੌ ਸਤਾਈ ਕਿਲੋਮੀਟਰ ਆਪਾਂ ਨੂੰ ਨਹਿਰ ਕੱਢ ਕੇ ਦਿੱਤੀ। ਫਰੀਦਕੋਟ ਦੀ ਗੰਗਾ ਨਹਿਰ ਵੱਜਦੀ ਨਾ ਜਿਹੜੀ, ਉਹਦਾ ਪਹਿਲਾ ਹੈਡ ਖੱਖਾ ਹੈਡ ਹੈ, ਹਿੰਦੂ ਇੱਥੋਂ ਛੇ ਕਿਲੋਮੀਟਰ ਦੂਰ ਹੈ, ਜਿਹਨਾਂ ਆਪਾਂ ਪਾਣੀ ਲੱਗਦਾ।
ਠੀਕ ਠੀਕ ਹੈ।
ਠੀਕ ਹੈ।
ਠੀਕ ਹੈ।
ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ ਮੈਂ ਵੀ ਜਿਵੇਂ ਆਪਾਂ ਆਪਦੇ ਮਾਂ ਪਿਓ ਦੀ ਸੇਵਾ ਕਰਦੇ ਆ ਜਾਂ ਫੋਟੋ ਲਾ ਕੇ ਪੂਜਦੇ ਆ ਨਾ ਆਪਾਂ ਉਹਨਾਂ ਨੂੰ, ਆਪਾਂ ਨੂੰ ਮਹਾਰਾਜਾ ਗੰਗਾ ਸਿੰਘ ਦੀ ਪੂਜਣੀ ਚਾਹੀਦੀ ਵੀ ਆਪਾਂ ਨੂੰ ਪਾਣੀ ਦਾ ਵਰਦਾਨ ਦਿੱਤਾ ਸਾਨੂੰ।
ਹੂੰ। ਠੀਕ ਹੈ। ਵੀ ਤੁਹਾਡੇ ਪਾਣੀ ਦਾ ਜਿਹੜਾ ਜਿਹੜਾ ਵਰਦਾਨ ਦਿੱਤਾ ਗੰਗਾ ਸਿੰਘ ਨੇ ਮਹਾਰਾਜ ਨੇ,
ਹਾਂਜੀ ਹਾਂਜੀ, ਗੰਗਾ ਸਿੰਘ ਮਹਾਰਾਜ, ਗੰਗਾ ਸਿੰਘ ਮਹਾਰਾਜ ਨੇ ਦਿੱਤਾ ਸਾਨੂੰ। ਠੀਕ ਹੈ ਜੀ, ਸਾਰੀ ਉਮਰ ਉਹਨਾਂ ਦੇ ਰਿਣੀ ਰਵਾਂਗੇ ਵੀ ਸਾਡੇ ਵਾਸਤੇ ਏਡੀ ਸੋਚ ਰੱਖੀ।
ਵੀ ਕਿਉਂ ਜਿਹੜਾ ਮੰਨ ਲਓ ਵੀ ਪੈਲੀ ਹੋਣ ਲੱਗੀ ਆ ਸਾਰੀ, ਉਹ ਪਾਣੀ ਨਾਲ ਹੀ ਹੋਣ ਲੱਗੀ ਆ।
ਹਾਂਜੀ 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 ਹਾਂਜੀ। ਪਹਿਲਾਂ ਬਰਾਂਡ ਸੀ ਲੋਕਾਂ ਨੇ, ਉਹ ਉਹਨਾਂ ਨੇ ਆਪਦੇ ਹਿਸਾਬ ਨਾਲ ਬੰਦਾ ਲੋਕਾਂ ਅਲਾਟਮੈਂਟ ਜ਼ਮੀਨਾਂ ਕਰਾ ਕੇ ਦਿੱਤੀਆਂ, ਠੀਕ ਹੈ।
ਠੀਕ ਹੈ।
ਇੱਥੇ ਆ ਕੇ ਵਸਨੀਕ ਹੋਏ, ਫਿਰ ਅਸੀਂ ਆਪ ਪੱਧਰ ਕੀਤੇ, ਫਿਰ ਆ ਪਾਣੀ ਦਾ ਸਾਧਨ ਬਣਾਇਆ, ਠੀਕ ਹੈ। ਫਿਰ ਮਹਾਰਾਜਾ ਗੰਗਾ ਸਿੰਘ ਨਾ ਹੁੰਦਾ ਤੇ ਸਾਨੂੰ ਪਾਣੀ ਕਿਹਨੇ ਦੇਣਾ ਸੀ ਇੱਥੇ?
ਬਾਕੀ ਮੈਂ ਦੇਖਿਆ ਇਹਦਾ ਝੋਨਾ ਵੀ ਖੜਾ ਬਹੁਤ ਆ, ਝੋਨਾ ਵੀ ਹੋਈ ਜਾਂਦਾ ਹੁਣ ਤਾਂ।
ਹਾਂਜੀ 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 ਹਾਂਜੀ
ਤੇ ਫਿਰ ਕਣਕ?
ਹਾਂਜੀ। ਇਹ ਤੋਂ ਬਾਅਦ ਬਸ ਆ ਜਿਵੇਂ ਮੰਨ ਲਾ ਗਵਾਰਾ ਗਵਾਰਾ ਵੱਢਿਆ ਗਿਆ, ਇੱਥਾਂ ਜ਼ਿਆਦਾ ਕਣਕ ਬੀਜ ਦੇਣਗੇ ਲੋਕ ਜਾਂ ਸਰੋਂ ਬੀਜੀ ਜਾਊਗੀ, ਸਰੋਂ ਤੇ ਛੋਲੇ, ਬਸ ਤਿੰਨ ਫਸਲਾਂ ਜ਼ਿਆਦਾ ਹੋਣਗੀਆਂ।
ਠੀਕ ਹੈ। ਕਣਕ ਤੇ ਸਰੋਂ ਹੀ ਜ਼ਿਆਦਾ ਹੁੰਦੀ। ਛੋਲੇ ਛੋਲੇ ਬਹੁਤ ਬੀਜਦੇ ਆ।
ਹਾਂਜੀ ਹਾਂਜੀ, ਛੋਲੇ ਬਹੁਤ ਬੀਜਦੇ ਬਾਈ ਛੋਲੇ, ਬਾਲਾ ਪਾਣੀ ਦੀ ਬਚਤ ਹੋ ਜਾਂਦੀ ਹੈ ਇੱਕ।
ਛੋਲੇ ਤਾਂ ਜਿਹੜੇ ਆ ਪਾਕਿਸਤਾਨ ਵਾਲੀ ਸਾਈਡ ਆ, ਉਧਰ ਵੀ ਛੋਲੇ ਹੁੰਦੇ ਆ, ਉਧਰ ਛੋਲੇ ਹੁੰਦੇ ਆ।
ਹਾਂਜੀ ਹਾਂਜੀ, ਉਧਰ ਛੋਲੇ ਹੋਣਗੇ ਜ਼ਿਆਦਾ। ਹਾਂਜੀ ਹਾਂਜੀ।
ਠੀਕ ਹੈ।
ਤੇ ਛੋਲੇ ਖਰਚਾ ਘੱਟ ਹੈ, ਆਮਦਨ ਜ਼ਿਆਦਾ ਹੈ।
ਠੀਕ
ਇੱਕ ਪਾਣੀ ਮੰਨ ਲਾ ਮੀਂਹ ਤੇ ਹੋ ਜਾਂਦੇ ਆ, ਹੁਣ ਮੰਨ ਲਾ ਚੰਗਾ ਬੱਤਰ ਭਰ ਕੇ ਲਾਇਆ ਹੋਵੇ ਤੇ ਲੋੜ ਹੀ ਨਹੀਂ ਪਾਣੀ ਦੀ ਇਹਨੂੰ।
ਠੀਕ ਹੈ। ਠੀਕ ਹੈ।
ਲਓ, ਇਹ ਸੀਗਾ ਜੀ ਹਿੰਦੂ ਮੱਲਕੋਟ, ਜਿਹੜੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੈ, ਪਿੰਡ ਦਿਖਾਇਆ ਹੈਗਾ, ਕਿਉਂਕਿ ਇਹ ਜਮਾਂ ਬਾਰਡਰ ਤੇ ਪਿੰਡ ਹੈਗਾ।
ਹਾਂਜੀ
ਆਪਾਂ ਮੰਨ ਲਓ ਇਹਨੂੰ ਭਾਰਤ ਦਾ ਆਖਰੀ ਪਿੰਡ ਕਹਿ ਸਕਦੇ ਹਾਂਗੇ, ਕਿਉਂਕਿ ਉੱਧਰ ਆਪਾਂ ਅੰਦਰ ਜਾ ਕੇ ਉੱਥੇ ਜਿਹੜੀ ਵੀਡੀਓ ਅਲਾਊਡ ਨਹੀਂ ਹੈਗੀ।
ਹਾਂਜੀ
ਆਪਾਂ ਬਾਰਡਰ ਵੀ ਵੇਖ ਕੇ ਆਏ ਹਾਂ ਅੰਦਰ ਜਾ ਕੇ, ਤੇ ਉੱਥੇ ਆਪਾਂ ਵੇਖਿਆ ਸਾਰਾ, ਤੇ ਉੱਥੇ ਜਿਹੜੀ ਫੋਟੋਗ੍ਰਾਫੀ ਆ ਉਹ ਮਨਾਹੀ ਆ, ਤਾਂ ਕਰਕੇ ਆਪਾਂ ਉੱਥੇ ਜਿਹੜੀ ਫੋਟੋ ਵੀਡੀਓ ਨਹੀਂ ਲੈਤੀ ਵੀ ਜਦੋਂ ਬੰਦ ਕੀਤੀ ਹੋਈ ਹੈਗੀ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਆਪਾਂ ਤੁਹਾਨੂੰ ਜਿਹੜਾ ਪਿੰਡ ਦੇ ਵਿੱਚ ਉਹ ਸਾਰਾ ਦਿਖਾਈ ਹੈਗਾ, ਜਿਹੜੇ ਮੰਨ ਲਓ ਖੰਡਰ ਪਏ ਨੇ ਜਾਂ ਮੰਡੀ ਮੁੰਡੀ ਕਿਵੇਂ ਚੱਲਦੀ, ਕਿੱਥੋਂ ਟ੍ਰੇਨ ਚੱਲਦੀ ਸੀਗੀ, ਜਿਹੜੀ ਇੱਥੋਂ ਟ੍ਰੇਨ ਚੱਲਦੀ ਰਹੀ ਹੈ, ਮੰਨ ਲਓ ਪਹਿਲਾਂ ਪਾਕਿਸਤਾਨ 'ਚ ਜਾਂਦੀ ਸੀਗੀ।
ਹਾਂਜੀ ਹਾਂਜੀ ਮੈਂ ਹੂੰ ਹੂੰ ਹਾਂਜੀ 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 ਉਹ ਬੰਦ ਹੋ ਗਿਆ ਨਾ ਸਿਸਟਮ ਸਾਰਾ।
ਹਾਂ ਹਾਂ, ਉਹ ਲਾਈਨ ਵੀ ਚੱਕਤੀ, ਉਹ ਆਪਾਂ ਤੁਹਾਨੂੰ ਸਾਰਾ ਦਿਖਾਇਆ ਹੈਗਾ। ਤੇ ਹੁਣ ਜੀ ਆਪਾਂ ਚੱਲਦੇ ਹਾਂ ਵਾਪਸ। ਤੇ ਬਾਕੀ ਬਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਬਈ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀ ਆਪਾਂ ਨੂੰ ਸਾਰੀ ਜਾਣਕਾਰੀ ਦਿੱਤੀ ਪਿੰਡ ਬਾਰੇ।
welcome, ਠੀਕ ਹੈ ਬਾਈ, ਧੰਨਵਾਦ। ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਬਾਈ ਦਾ ਇਹਦਾ ਬਹੁਤ ਜ਼ਿਆਦਾ ਸੋਹਣਾ ਮਾਸੀ ਦਾ ਮੁੰਡਾ ਗੋਬਿੰਦ ਸਿੰਘ। ਤੇ ਹੋਰ ਠੀਕ ਹੈ ਬੰਦਾ? ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਵਾਪਸ, ਤੇ ਆਪਾਂ ਮਿਲਦੇ ਹਾਂ ਕਿਸੇ ਘੈਂਟ ਸਟੋਰੀ ਦੇ ਨਾਲ, ਕਿਸੇ ਵਧੀਆ ਘੈਂਟ ਪਿੰਡ ਦੀ ਵੀਡੀਓ ਬਣਾਵਾਂਗੇ ਇਹ ਤੋਂ ਬਾਅਦ। ਤੇ ਪਿੰਡ ਆਪਾਂ ਨੂੰ ਬਹੁਤ ਵਧੀਆ ਲੱਗਿਆ।